ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਪੰਜਾਬ ਦੇ ਵਿੱਚ ਜੋ ਪਹਿਲਾਂ ਰੇਟ ਸੀ ਪੰਜ ਸੌ ਪੈਂਤੀ ਤੋਂ ਸਾਢੇ ਪੰਜ ਸੌ ਰੁਪਈਆ, ਫਿਰ ਉਸ ਤੋਂ ਬਾਅਦ ਆਪਣੇ ਜੋ ਰੇਟ ਹੋਇਆ ਚਾਰ ਸੌ ਪੈਂਤੀ ਤੇ ਸਾਢੇ ਚਾਰ ਸੌ ਰੁਪਈਆ। ਅੱਜ ਯਾਨੀ ਕਿ ਅਠਾਰਾਂ ਤਰੀਕ ਦਾ ਜੋ ਰੇਟ ਆ ਉਹ ਹੋ ਗਿਆ ਤਿੰਨ ਸੌ ਸੱਤਰ ਰੁਪਈਏ ਤੇ ਤਿੰਨ ਸੌ ਅੱਸੀ ਤੇ ਤਿੰਨ ਸੌ ਨੱਬੇ, ਜਿੱਦਾਂ ਗਾਹਕ ਦੇ ਹਿਸਾਬ ਨਾਲ ਕੋਈ ਦਸ ਘੱਟ ਦੇ ਦਿੰਦਾ ਜਾਂ ਵੱਧ ਦੇ ਦਿੰਦਾ। ਬਹੁਤ ਭਾਰੀ ਗਿਰਾਵਟ ਤੂੜੀ ਦੇ ਵਿੱਚ ਆਈ ਹੈ। ਜਿਹੜੇ ਕਿਸਾਨ ਭਰਾ ਆਪਣੀ ਤੂੜੀ ਰੱਖੀ ਬੈਠੇ ਨੇ, ਐਦੂ ਤੂੜੀ ਹੋਰ ਘੱਟ ਜਾਣੀ ਆ। ਸਤਾਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ ਦਾ ਜੋ ਰੇਟ ਸੀ ਤਿੰਨ ਸੌ ਸੱਤਰ, ਅੱਸੀ, ਨੱਬੇ, ਤਿੰਨ ਰੇਟਾਂ ਦੇ ਵਿੱਚ ਤੂੜੀ ਵਿਕ ਰਹੀ ਆ। ਤੋ ਕਿਸਾਨ ਭਰਾਵਾਂ ਨੂੰ ਬੇਨਤੀ ਵੀ ਜਿਹਨੇ ਵੇਚਣੀ ਹੈ ਵੇਚ ਸਕਦਾ ਗਾ, ਤੇ ਤੂੜੀ ਦਾ ਰੇਟ ਦੇ ਵਿੱਚ ਹੋਰ ਜ਼ਿਆਦਾ ਗਿਰਾਵਟ ਆਉਣੀ ਆ, ਵਧਣ ਦੇ ਕੋਈ ਵੀ ਚਾਂਸ ਨਹੀਂ। ਕਾਰਨ ਕੀ, ਆਪਣੇ ਇੱਕ ਤਾਂ ਪਰਾਲੀ ਲੋਕਾਂ ਨੇ ਤੂੜੀ ਬਣਾਉਣ ਲੱਗ ਗਏ, ਦੂਜਾ ਪੰਜਾਬ ਦੇ ਵਿੱਚ ਪਿਛਲੀ ਦਿਨੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਚਾਰ ਬਹੁਤ ਵੱਡੀ ਮਾਤਰਾ ਦੇ ਵਿੱਚ ਪਿਆ ਗਾ। ਚਾਰ ਪੈਣ ਕਰਕੇ ਤੂੜੀ ਐਤਕੀ ਗਿਰਾਵਟ ਆਈ ਜਾਂਦੀ ਆ। ਹੁਣ ਆਪਾਂ ਨੂੰ ਲੋਹੜੀ ਤੱਕ ਹੁੰਦਾ ਵੀ ਵਧਣ ਦੇ ਚਾਂਸ, ਕੋਈ ਵਧਣ ਦੇ ਚਾਂਸ ਨਹੀਂ। ਲੋਹੜੀ ਵਾਲੇ ਦਿਨਾਂ ਤੋਂ ਬਾਅਦ ਜੋ ਤੂੜੀ ਦਾ ਰੇਟ ਆ ਅੱਜ ਤਿੰਨ ਸੌ ਸੱਤਰ ਰੁਪਈਏ ਆ, ਕੋਈ ਅੱਸੀ ਦੇਈ ਜਾਂਦਾ, ਕੋਈ ਨੱਬੇ ਦੇਈ ਜਾਂਦਾ, ਯਾਨੀ ਕਿ ਚਾਰ ਸੌ ਤੋਂ ਹੇਠਾਂ ਤੂੜੀ ਆ ਗਈ। ਬਹੁਤ ਭਾਰੀ ਗਿਰਾਵਟ ਆਈ ਆ, ਵਧਣ ਦੇ ਕੋਈ ਚਾਂਸ ਨਹੀਂ, ਇੱਦੂ ਹੋਰ ਤੂੜੀ ਘਟੂ। ਜਿਹੜੇ ਕਿਸਾਨ ਭਰਾ ਕੋਈ ਤੂੜੀ ਰੱਖੀ ਬੈਠੇ ਨੇ ਵੀ ਚਲੋ ਅੱਗੇ ਜਾ ਕੇ ਵਧੂਗੀ, ਕਿਉਂਕਿ ਵਧਣ ਦੇ ਹੁਣ ਕੋਈ ਚਾਂਸ ਨਹੀਂ। ਹਰਾ ਚਾਰਾ ਉਹ ਆਪਣੇ ਕੋਲ ਹੋਣਾ, ਠੰਡ ਨਿੰਗੀ ਤੋਂ ਬਾਅਦ ਵਾਧੂ ਹੋ ਜਾਣਾਗਾ, ਬਰਸੀਨ ਜ਼ਿਆਦਾ ਹੋ ਜਾਣਾਗਾ, ਪੱਠਿਆਂ ਦੇ ਆਮਦ ਜ਼ਿਆਦਾ ਹੋ ਜਾਣੇ, ਤੇ ਤੂੜੀ ਦਾ ਰੇਟ ਕੋਈ ਵਧਣ ਦੇ ਚਾਂਸ ਨਹੀਂ। ਜਿਹੜੇ ਮੇਰੇ ਕਿਸਾਨ ਭਰਾ ਤੂੜੀ ਰੱਖੀ ਬੈਠੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਜਿਹਨੇ ਵੇਚਣੀ ਆ ਵੇਚ ਲਓ, ਹੁਣ ਤੂੜੀ ਵਧਣ ਦੇ ਬਿਲਕੁਲ ਕੋਈ ਚਾਂਸ ਨਹੀਂ ਹੈਗੇ। ਤੇ ਆਪਣਾ ਪੇਜ ਜੱਸ ਸੂਹੀ ਫੋਲੋ ਕਰ ਲਿਓ, ਕਿਉਂਕਿ ਇਹਦੇ ਵਿੱਚ ਖੇਤੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਇਹਨੂੰ ਫੋਲੋ ਜ਼ਰੂਰ।